ਲੋ ਦੋਸਤੋ, ਬਾਬਾ ਜੀ ਨੂੰ ਆਪਾਂ ਸਿਮ ਜੀਓ ਚ ਕਰਾਤਾ ਆਈਡੀਆ ਚੋਂ ਤੇ ਬਾਬਾ ਜੀ ਨੂੰ ਦੋ ਵਧਾਈਆਂ ਇਕੱਠੇ ਹੋ ਗਏ। ਬਾਬਾ ਜੀ ਨੇ ਸੀਓ ਜੀਓ ਚ ਕਰਵਾ ਲਿਆ। ਬਾਬਾ ਜੀ ਨੇ ਜੀਓ ਚ ਇਉਂ ਕਰਵਾਇਆ ਵੀ ਬਾਬਾ ਜੀ ਨੂੰ ਮਹਿੰਗਾ ਪੈਂਦਾ ਸੀ ਆਈਡੀਆ, 300 ਚ ਪੈਂਦਾ। ਬਾਬਾ ਜੀ, ਇਹਨੂੰ ਮੂੰਹ ਕਰੋ ਮਾੜਾ ਜਿਹਾ ਹੁਣ ਤੁਸੀਂ। ਤੇ ਬਾਬਾ ਜੀ ਨੂੰ ਜੀਓ ਚ ਕਰਵਾਤਾ। ਬਾਬਾ ਜੀ ਭਲੇ 100 ਰੁਪਏ ਪਾ ਕੇ ਸਿਮ ਚਲਾਈ ਫਿਰਨ। ਬਾਬਾ ਜੀ ਨੇ ਕਿਹੜਾ ਨੈਟ ਦੇਖਣਾ ਹੁੰਦਾ ਵਾ, ਇਹ ਤਾਂ ਫੁੱਕਰ ਬੰਦੇ ਆ, ਜਿੱਧਰ ਲੈਬ ਲੱਭ ਗਈ ਲੱਗ ਗਈ, ਸਾਧਾਂ ਵਰਗੇ ਬੰਦੇ ਆ ਇਹ।
ਸਾਰਾ ਕਿਤੇ ਗੱਲ।
ਪੁੱਛਾ ਪੱਛਾ ਦਿੰਦਾ ਮਾੜੀਆਂ ਮੋਟੀਆਂ ਤਾਂ। ਹੁਣ ਬਾਬਾ ਜੀ ਨੂੰ 10 ਦਿਨ ਹੋ ਗਏ ਬਾਬਾ ਜੀ ਨੂੰ ਘਰੇ, ਪੂਰੇ 10 ਦਿਨ। ਬਾਬਾ ਜੀ ਇਹਨੂੰ ਮੂੰਹ 10 ਦਿਨ ਹੋ ਗਏ ਬਾਬਾ ਜੀ ਨੂੰ ਮਾੜਾ ਜਿਹਾ ਬਾਬਾ ਜੀ ਆਇਆ।
ਲੈ ਲੈ ਲੈ।
ਤੇ ਬਾਬਾ ਜੀ ਹੁਣ 10 ਦਿਨ ਹੋ ਗਏ ਘਰੇ ਬਾਬਾ ਜੀ ਨੂੰ। ਆ ਬਾਬਾ ਜੀ ਨੂੰ ਮੈਂ ਸੀਓ ਦਾ ਸਿਮ ਕਰਵਾਤਾ। ਮੈਂ ਕਿਹਾ ਬਾਬਾ ਜੀ ਤੁਸੀਂ ਹੁਣ ਘਰੇ ਰਹਿੰਦੇ, ਖਰਚਾ ਆਪਣੇ ਵਧੀ ਜਾਂਦੇ ਆ, ਵੀ ਮਹੀਨੇ ਦਾ 300 ਕਿੱਥੋਂ ਪਵਾ ਕਰਨ, ਕੰਮ ਆਪਣੇ ਬੰਦ ਆ। ਬਾਬਾ ਜੀ ਕਹਿੰਦੇ ਚੇਲਾ ਜੀ ਗੱਲ ਤੁਹਾਡੀ ਸਹੀ ਆ ਵੀ ਆਪਾਂ ਸਿਮ ਹੀ ਜੀਓ ਚ ਕਰਵਾ ਲਈਏ। ਮੈਂ ਬਾਬਾ ਜੀ ਇਹ ਤਾਂ 100 ਆਪਣਾ ਘਟੇ ਤੇ ਚੇਲਾ ਤੁਹਾਡਾ ਨਾਲ ਆ ਤੁਹਾਡੇ, ਤੇ ਚੇਲਾ ਤੁਹਾਡਾ ਥੋੜਾ ਫਾਇਦਾ ਬਹੁਤ ਕਰਦਾ ਬਾਬਾ ਜੀ, ਹਨਾ ਬਾਬਾ ਜੀ? ਬਾਬਾ ਜੀ ਮੂੰਹ ਐ ਨੂੰ ਕਰੋ। ਬਾਬਾ ਜੀ ਹੁਣ ਮੈਂ ਕਹਿੰਦਾ ਆਪਦੇ ਆ ਸੁੱਤਾਂ ਚ ਬਾਬਾ ਜੀ ਨੂੰ ਕਿਸੇ ਦੇ।